15 ਅਗਸਤ ਦੇ ਮੱਦੇਨਜ਼ਰ ਸੰਗਰੂਰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਸ਼ੱਕੀ ਵਿਅਕਤੀਆਂ, ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੰਗਰੂਰ ਪੁਲਿਸ ਵੱਲੋਂ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਵੀ ਵਿਸ਼ੇਸ਼ ਟੀਮਾਂ ਨਾਲ ਜਾ ਕੇ ਟ੍ਰੇਨਾਂ ਦੀ ਚੈਕਿੰਗ ਕੀਤੀ ਗਈ ਅਤੇ ਟ੍ਰੇਨਾਂ ਵਿੱਚ ਬੈਠੇ ਵਿਅਕਤੀਆਂ ਦੇ ਸਮਾਨ ਦੀ ਤਲਾਸ਼ੀ ਵੀ ਲਈ ਗਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ 15 ਅਗਸਤ ਦੇ ਮੱਦੇਨਜ਼ਰ ਇਹ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਮੇਂ-ਸਮੇਂ ਤੇ ਇਹ ਚੈਕਿੰਗ ਜਾਰੀ ਰਹੇਗੀ।
ਜਿਵੇਂ ਕਿ ਤੁਹਾਨੂੰ ਪਤਾ ਹੈ, 15 ਅਗਸਤ ਨੇੜੇ ਹੈ। 15 ਅਗਸਤ, 26 ਜਨਵਰੀ, ਇਹਨਾਂ ਦਿਨਾਂ ਤੇ ਆ ਕੇ ਮਤਲਬ ਹਮੇਸ਼ਾ ਪੁਲਿਸ ਮੁਸਤੈਦ ਹੁੰਦੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਮਾੜੀ ਚੰਗੀ ਘਟਨਾ ਨਾ ਵਾਪਰ ਸਕੇ। ਤੇ ਪਿਛਲੇ 15-20 ਦਿਨਾਂ ਤੋਂ ਅਸੀਂ ਚੈਕਿੰਗ ਵਧਾਈ ਹੋਈ ਹੈ ਕਾਫੀ। ਕੱਲ੍ਹ ਜਿਵੇਂ ਬੱਸ ਸਟੈਂਡਸ ਦੀ ਚੈਕਿੰਗ ਕੀਤੀ ਹੈ, ਅੱਜ ਰੇਲਵੇ ਸਟੇਸ਼ਨ ਦੀ। ਐਵੇਂ ਅਸੀਂ ਸਰਪ੍ਰਾਈਜ਼ ਚੈੱਕ ਕਰਦੇ ਰਹਿੰਦੇ ਹਾਂ ਕਿਤੇ ਨਾ ਕਿਤੇ ਰੋਜ਼ ਡਿਫਰੈਂਟ ਚੈਕਿੰਗ। ਉੱਤੋਂ ਡੀਜੀਪੀ ਆਫਿਸ ਤੋਂ ਵੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਉਹਨਾਂ ਦੀ ਕੰਪਲਾਇੰਸ ਕਰਕੇ ਵੀ ਤੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਰੋਜ਼ ਚੈਕਿੰਗ ਕਰਦੇ।
15 ਅਗਸਤ ਤੋਂ
ਹਲੇ ਅਸੀਂ ਸਟਾਰਟ ਹੀ ਕੀਤੀ ਆ। ਸਾਡੀ ਇਹ 10 ਵਜੇ ਤੋਂ ਲੈ ਕੇ 3 ਵਜੇ ਤੱਕ ਚੱਲਣੀ ਹੈ ਚੈਕਿੰਗ ਤੇ ਸ਼ਾਮ ਨੂੰ ਇਹਦੀ ਕੰਪਾਈਲਡ ਰਿਪੋਰਟ ਬਣੂਗੀ, ਫਿਰ ਅਸੀਂ ਦੱਸ ਸਕਦੇ ਹਾਂ।
ਸਰ, ਅੱਜ ਹੁਣ ਰੇਲਵੇ ਸਟੇਸ਼ਨ ਤੋਂ, ਇਸ ਤੋਂ ਬਾਅਦ ਕਿਹੜੀ ਕਿਹੜੀ ਥਾਂ ਤੇ ਚੈਕਿੰਗ?
ਅੱਜ ਸਪੈਸੀਫਿਕਲੀ ਰੇਲਵੇ ਸਟੇਸ਼ਨਸ ਦੀ ਚੈਕਿੰਗ ਹੈ। ਇਸ ਤੋਂ ਬਾਅਦ ਇਹਨਾਂ ਨੂੰ ਕੋਈ ਡਿਫਰੈਂਟ ਟਾਸਕ ਦਿਆਂਗੇ, ਉਹ ਅਸੀਂ ਥੋੜਾ ਸੀਕ੍ਰੇਟ ਰੱਖ ਕੇ ਦਿਆਂਗੇ।